ਭਾਜੀ, ਤੁਹਾਡਾ ਨਾਮ ਕੀ ਹੈ?
ਜਸਪਾਲ ਸਿੰਘ।
ਜਸਪਾਲ ਸਿੰਘ ਜੀ, ਦੱਸੋ ਕਿ ਕੀ ਹੋਇਆ ਸੀ ਥੋੜੇ ਦਿਨ ਪਹਿਲਾਂ ਬੇਟੇ ਨਾਲ?
ਬੇਟੇ ਨਾਲ ਕੁਛ ਵੀ ਨਹੀਂ ਪਤਾ ਕਿ ਦੋ ਤਰੀਕ ਨੂੰ ਘਰੋਂ ਗਿਆ ਸੀਗਾ ਤੇ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਕਿੱਥੇ ਗਿਆ ਆ ਤੇ ਕਿੱਥੇ ਨਹੀਂ। ਇੰਨਾ ਕਿਹਾ ਕਿ ਮੈਂ ਬਾਬੇ ਦੇ ਚੱਲਣਾ ਹਾਂ ਬਸ।
ਅੱਛਾ, ਉਸ ਤੋਂ ਬਾਅਦ ਫਿਰ?
ਹਾਂਜੀ। ਉਸ ਤੋਂ ਬਾਅਦ ਫਿਰ ਸੱਤ ਤਰੀਕ ਨੂੰ ਘਰੇ ਆਉਂਦਾ ਆ, ਅੱਠ ਤਰੀਕ ਨੂੰ ਫੇਰ ਚੱਲ ਜਾਂਦਾ ਹੈ।
ਅੱਛਾ, ਤੇ ਆ ਕੀ ਹੁੰਦਾ ਫਿਰ ਉਸ ਦੌਰਾਨ?
ਹਾਂਜੀ। ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਹੈ ਜੀ ਕਿਸੇ ਗੱਲ ਦਾ ਹੈਗਾ।
ਤੇ ਫਿਰ ਕਿਸ ਤਰ੍ਹਾਂ ਪੁਲਿਸ ਨੂੰ ਕਿੱਦਾਂ ਪਤਾ ਲੱਗਿਆ, ਤੁਹਾਨੂੰ ਕਿੱਦਾਂ ਪਤਾ ਲੱਗਿਆ ਇਹ ਸਭ ਕੁਝ ਹੋਇਆ?
ਸਾਨੂੰ ਪ- ਪੁਲਿਸ ਘਰੇ ਆਈ ਆ ਤੇ ਉਹਨਾਂ ਨੇ ਮਤਲਬ ਕਿ ਛਾਣਬੀਣ ਕਰ ਰਹੇ ਆ, ਪਰ ਉਹਨਾਂ ਇਹ ਨਹੀਂ ਦੱਸਿਆ ਕਿ ਅਸੀਂ ਕਿੱਧਰ ਆਏ ਆ, ਕਿੱਧਰ ਨਹੀਂ ਆਏ ਹੈਗੇ।
ਅੱਛਾ, ਤੁਹਾਨੂੰ ਦੱਸਿਆ ਕੁਝ ਨਹੀਂ?
ਨਹੀਂ ਜੀ।
ਤੇ ਫਿਰ ਕਿੱਦਾਂ ਪਤਾ ਲੱਗਿਆ ਕਿ ਕੀ ਹੋਇਆ?
ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਮਤਲਬ ਕਿ ਲੱਗਾ ਹੈਗਾ।
ਅੱਜ ਵੀ ਨਹੀਂ ਪਤਾ ਲੱਗਿਆ?
ਨਹੀਂ, ਹਾਲੇ ਤੱਕ ਵੀ ਨਹੀਂ ਸਾਨੂੰ ਪਤਾ।
ਤੇ ਪੁਲਿਸ ਨੇ ਦੱਸਿਆ ਕਿ ਕੀ ਕੇਸ ਉਹਦੇ ਤੇ ਹੋਇਆ ਜਾਂ ਕਿਸ ਤਰ੍ਹਾਂ ਕੁਛ?
ਨਹੀਂ, ਕੋਈ ਨਹੀਂ ਕੇਸ ਦੱਸਿਆ ਹੈਗਾ।
ਇਹ ਵੀ ਨਹੀਂ ਪਤਾ ਲੱਗਿਆ?
ਨਹੀਂ, ਕੇਸ ਕੋਈ ਨਹੀਂ ਦੱਸਿਆ ਹੈਗਾ ਕੀ ਹੈ।
ਉਹ ਜਿਹੜੇ ਬੰਦਿਆਂ ਦੀ ਗੱਲ ਕੀਤੀ ਜਾ ਰਹੀ, ਉਹਨਾਂ ਦੇ ਟੱਚ 'ਚ ਕਿਵੇਂ ਆਇਆ, ਤਾਂ ਪਤਾ ਤੁਹਾਨੂੰ ਕੁਛ ਕਿ ਨਹੀਂ ਪਤਾ?
ਨਹੀਂ ਜੀ, ਉਹਦੇ ਬਾਰੇ ਵੀ ਪਤਾ ਨਹੀਂ ਹੈਗਾ ਜੀ।
ਕੋਈ ਪਤਾ ਨਹੀਂ। ਤੇ ਉਸ ਤੋਂ ਬਾਅਦ ਹੁਣ ਤੁਸੀਂ ਕੋਈ ਪੁਲਿਸ ਨੂੰ ਪੁੱਛਿਆ ਕਿੱਦਾਂ ਹੋ ਰਿਹਾ ਚੱਲ ਰਿਹਾ?
ਨਹੀਂ, ਸਾਡੀ ਗੱਲਬਾਤ ਹੀ ਨਹੀਂ ਹੋਈ ਹੈਗੀ, ਮਤਲਬ ਕਿ ਕਹਿੰਦੇ ਤੁਹਾਨੂੰ ਬਾਅਦ ਚ ਦੱਸਾਂਗੇ ਹਲੇ।
ਅੱਛਾ, ਹਾਲੇ ਤੱਕ ਕੁਛ ਨਹੀਂ ਪਤਾ।
ਹਾਂਜੀ।
ਤੁਸੀਂ ਮਿਲੇ ਹੋ ਬੱਚੇ ਨੂੰ?
ਹਾਂਜੀ, ਨਹੀਂ ਜੀ, ਬੱਚੇ ਨੂੰ ਨਹੀਂ ਮਿਲੇ ਅਸੀਂ।
ਕਦੋਂ ਦੇ ਲਾਸਟ ਮਿਲੇ?
ਬਸ ਜਦੋਂ ਘਰੇ ਇੱਥੇ ਆਇਆ ਆ ਉਦੋਂ ਹੀ ਮਿਲੇ, ਦੋ ਤਰੀਕ ਦਾ ਮਿਲੇ ਆ।
ਉਹਨੇ ਕੋਈ ਗੱਲ ਕੀਤੀ ਤੁਹਾਡੇ ਨਾਲ?
ਨਹੀਂ, ਕੋਈ ਗੱਲ ਨਹੀਂ ਕੀਤੀ ਸਾਡੇ ਨਾਲ।
ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ, ਤੁਸੀਂ ਕਹਿ ਰਹੇ ਸੀ ਬੱਚਾ ਪਰੇਸ਼ਾਨ ਰਹਿੰਦਾ ਸੀ, ਉਹ ਕੀ ਕੀ
ਬੱਚਾ ਹਾਂਜੀ ਪਰੇਸ਼ਾਨ ਰਹਿੰਦਾ ਜੀ, ਉਹ ਸਕੂਲੇ ਪੇਪਰ ਪਾਉਣ ਜਾਂਦਾ ਸੀਗਾ, ਉੱਥੇ ਉਹਦੇ ਨਾਲ ਕੁੱਟਮਾਰ ਹੋਈ ਆ ਦੋ ਤਿੰਨ ਵਾਰ।
ਹੂੰ
ਕਿਹਨਾਂ ਨੇ ਕੀਤੀ ਕੁੱਟਮਾਰ?
ਉਹੀ ਮਹਿਮਾ ਚੌਧਰੀ ਦੇ ਬੰਦੇ ਆ ਜੀ।
ਹੂੰ
ਅੱਛਾ, ਕੋਈ ਪਤਾ ਲੱਗਿਆ ਕਿਉਂ ਕੀਤੀ ਹੈ, ਕੀ ਕਾਰਨ ਸੀ?
ਨਹੀਂ, ਇਸ ਚੀਜ਼ ਬਾਰੇ ਨਹੀਂ ਪਤਾ ਸਾਨੂੰ ਲੱਗਿਆ ਜੀ।
ਹੂੰ।
ਉਹਨੇ ਦੱਸਿਆ ਸੀ ਤੁਹਾਨੂੰ ਕੁੱਟਿਆ ਮੈਨੂੰ ਜਾਂ ਬਾਅਦ ਚ ਵੀਡੀਓ ਤੋਂ ਹੀ ਪਤਾ ਲੱਗਿਆ?
ਨਹੀਂ, ਸਾਨੂੰ ਵੀਡੀਓ ਤੇ ਪਤਾ ਲੱਗਾ ਸੀਗਾ ਜੀ।
ਫਿਰ ਤੁਸੀਂ ਉਹਨੂੰ ਪੁੱਛਿਆ?
ਪੁੱਛਿਆ, ਉਹ ਬਸ ਇੰਨਾ ਹੀ ਕਹਿੰਦਾ, ਪਾਪਾ ਜਾਂ ਮੈਂ ਮਰ ਜਾਣਾ ਜਾਂ ਮੈਂ ਮਾਰ ਦੇਣਾ, ਬਸ ਇੰਨੀ ਗੱਲ ਹੀ ਕਹਿੰਦਾ ਸੀ, ਹੋਰ ਨਹੀਂ ਕੋਈ ਵੀ ਗੱਲ ਹੈਗੀ। ਘਰੋਂ ਵੀ ਭੱਜ ਗਿਆ ਸੀਗਾ ਇੱਕ ਵਾਰੀ।
ਕਿੰਨੇ ਦਿਨ ਬਾਹਰ ਰਹੇ?
ਹਾਂਜੀ, ਜਦੋਂ ਘਰੋਂ ਗਿਆ ਸੀਗਾ ਉਦੋਂ ਜਦੋਂ ਮੁੰਡਿਆਂ ਨਾਲ ਗੱਲਬਾਤ ਹੋਈ, ਉਦੋਂ ਘਰੋਂ ਗਿਆ ਆ, ਇੱਕ ਦੋ ਦਿਨ ਰਿਹਾ, ਫਿਰ ਘਰੇ ਆ ਗਿਆ ਸੀਗਾ।
ਅੱਛਾ।
ਹਾਂਜੀ।
ਇਸ ਤੋਂ ਪਹਿਲਾਂ ਲੜਾਈ ਝਗੜੇ ਦੀ ਕੋਈ ਗੱਲ ਨਹੀਂ ਉਹਨੇ ਕੀਤੀ?
ਨਹੀਂ, ਕੋਈ ਗੱਲਬਾਤ ਨਹੀਂ।
ਤਾਂ ਤੁਸੀਂ ਜਦੋਂ ਉਹਨੇ ਜਿਹੜੀ ਗੱਲ ਤੁਸੀਂ ਦੱਸ ਰਹੇ ਹੋ ਕਿ ਮਾਰ ਦੂੰਗਾ ਜਾਂ ਮਾ- ਮਰ ਜਾਣਾ ਹੈ, ਤਾਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਬੱਚੇ ਕੁਛ ਏਦਾਂ?
ਉਹਨੂੰ ਬੱਚੇ ਉਹਨੂੰ ਕਿਹਾ ਸੀ ਮੈਂ, ਪੁੱਤ ਚੁੱਪ ਕਰ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਬਾਈ ਫੇਰ ਪੇਪਰ ਪਾਉਣ ਗਿਆ ਸੀਗਾ ਤੇ ਫੇਰ ਉੱਥੇ ਉਹਨਾਂ ਨੇ ਮਤਲਬ ਕਿ ਫੇਰ ਜਦੋਂ ਪੇਪਰ ਪਾਏ, ਫੇਰ ਉਹਨੂੰ ਕੁੱਟਿਆ ਤੇ ਵੀਡੀਓ ਬਣਾ ਕੇ ਫੇਰ ਚਾੜੀ, ਕਹਿੰਦਾ ਪਾਪਾ ਅੱਜ ਫੇਰ ਚਾੜਤੀ ਉਹਨਾਂ ਨੇ, ਦੇਖ ਲਓ।
ਤੇ ਇਹ ਉਸ ਤੋਂ ਬਾਅਦ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ?
ਨਹੀਂ ਸਰ, ਅਸੀਂ ਕੋਈ ਨਹੀਂ ਕੀਤੀ ਹੈਗੀ।
ਉਹ ਮਾਰਕੁੱਟ ਦੀ ਜਾਂ ਵੀਡੀਓ ਦੀ ਕੁਝ ਕੀਤੀ?
ਨਹੀਂ ਸਰ।
ਨਹੀਂ ਕੀਤੀ।
ਅਸੀਂ ਘਰੋਂ ਕਦੀ ਬਾਹਰ ਗਏ ਹੀ ਨਹੀਂ ਹੈਗੇ, ਆਪਣੇ ਕੰਮ ਨਾਲ ਹੀ ਮਤਲਬ ਰੱਖੀਦਾ ਹੈਗਾ ਜ਼ਿਆਦਾਤਰ।
ਤੇ ਤੁਹਾਡੇ ਕਿੰਨੇ ਬੱਚੇ?
ਦੋ ਬੇਟੇ ਆ।
ਇਹ ਵੱਡਾ ਹੈ?
ਹਾਂਜੀ।
ਕਿੰਨਵੀਂ ਚ ਪੜ੍ਹਦਾ ਹੈ?
ਇਹ ਪਲੱਸ ਟੂ 'ਚ ਪੜ੍ਹਦਾ ਸੀਗਾ ਜੀ।
ਪਲੱਸ ਟੂ ਚ ਪੜ੍ਹਦਾ ਸੀ।
ਹਾਂਜੀ।
ਇਸ ਤੋਂ ਪਹਿਲਾਂ ਕਦੇ ਕਿਤੇ ਵੀ ਏਦਾਂ ਤਾਂ ਨਹੀਂ ਜਾਂਦਾ ਸੀ ਕਿਤੇ, ਜਿਵੇਂ ਤੁਸੀਂ ਕਿਹਾ ਦੋ ਤਿੰਨ?
ਨਹੀਂ ਜੀ, ਕਿਤੇ ਨਹੀਂ ਕਦੀ ਵੀ ਗਿਆ, ਘਰੇ ਹੀ ਰਹਿੰਦਾ ਹੁੰਦਾ ਸੀਗਾ ਜੀ।
ਉਸ ਤੋਂ ਪਹਿਲਾਂ ਕਹਿੰਦੇ ਸੇਵਾ ਵੀ ਕੀਤੀ ਸੀ ਦੱਸ।
ਹਾਂਜੀ, ਉੱਥੇ ਗੁਰ ਜਾਂਦੇ ਸੀਗੇ, ਲੰਗਰ ਹਾਲ ਲੱਗਿਆ ਸੀਗਾ, ਲੰਗਰ ਲਾਇਆ ਸੀ ਹੋਲੇ ਮਹੱਲੇ 'ਤੇ, ਉਹ ਦਸ ਦਿਨ ਦਾ ਲੰਗਰ ਲੱਗਦਾ, ਉੱਥੇ ਹੀ ਰਹਿੰਦਾ ਹੁੰਦਾ ਸੀਗਾ। ਜਿੱਦਾਂ ਮੰਨ ਲਓ ਰਾਤ ਨੂੰ ਉੱਥੇ ਸੇ ਦਿਨੇ ਸੇਵਾ ਕਰਨੀ, ਘਰੇ ਆ ਜਾਣਾ ਅਤੇ ਰਾਤ ਨੂੰ ਫੇਰ ਚਲੇ ਜਾਣਾ ਕਰਨਾ ਉੱਥੇ, ਅਤੇ ਉੱਥੇ ਹੀ ਸੌ ਜਾਂਦੇ ਹੁੰਦੇ ਸੀਗੇ, ਉੱਥੇ ਪਾਠ ਰੱਖੇ ਸੀਗੇ ਨਾ।
ਤੇ ਹੁਣ ਤੁਸੀਂ ਅਹ, ਪੁਲਿਸ ਪੁਲਿਸ ਜਾਂ ਪ੍ਰਸ਼ਾਸਨ ਨੂੰ ਕੁਝ ਬੇਨਤੀ ਕਰਨਾ ਚਾਹੁੰਦੇ ਹੋ, ਅਪੀਲ ਕਰਨਾ ਚਾਹੁੰਦੇ
ਕਿ ਅਸੀਂ ਅਪੀਲ ਇਹੀ ਕਰਦੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਕਿ ਸਾਡੇ ਬੱਚੇ ਨੂੰ ਮਾਫ ਕੀਤਾ ਜਾਵੇ, ਜੇ ਕੋਈ ਉਹਨੇ ਗਲਤੀ ਕੀਤੀ ਆ ਜਾਂ ਕੁਛ ਵੀ ਆ, ਭਟਕਿਆ ਹੋਇਆ ਸੀਗਾ, ਕਿ ਅਸੀਂ ਇੰਨੇ ਕੁ ਜਾਂ ਉਹ ਬੱਚਿਆਂ ਦੇ ਐਕਸ਼ਨ ਲਿਆ ਜਾਵੇ ਕਿ ਜਿਹੜੇ ਬੱਚਿਆਂ ਤੋਂ ਸਾਡਾ ਬੱਚਾ ਪਰੇਸ਼ਾਨ ਹੋਇਆ।
ਠੀਕ ਕਰੀਏ।
ਹੋ? ਜੀ ਭੈਣ ਜੀ, ਤੁਹਾਡਾ ਨਾਮ?
ਗੁਰਪ੍ਰੀਤ ਕੌਰ।
ਅਹ,
ਤੁਹਾਡਾ ਬੇਟਾ ਜਿਹੜਾ ਹੈਗਾ ਹੈ, ਉਹ ਕਿਵੇਂ ਘਰੋਂ ਬਾਹਰ ਜਾਂਦਾ ਹੈ, ਕੀ ਕੁਝ ਥੋੜਾ ਜਿਹਾ ਹੁੰਦਾ ਉਹ ਦੱਸਿਓ।
ਭਾਜੀ ਸਾਨੂੰ ਨਹੀਂ ਪਤਾ, ਪੇਪਰ ਪਾਉਣ ਗਿਆ ਵਾ। ਮੈਨੂੰ ਇੰਨੀ ਗੱਲ ਦੱਸੀ, ਕਹਿੰਦਾ ਮੰਮੀ ਮੈਨੂੰ ਮੁੰਡੇ ਪਰੇਸ਼ਾਨ ਕਰਦੇ ਆ ਦੋ।
ਹੂੰ ਹੂੰ
ਮੈਨੂੰ ਦੱਸਿਆ ਉਹਨੇ। ਮੈਂ ਕਿਹਾ ਪੁੱਤ ਕੁਛ ਲੜਨਾ ਲੁੜਨਾ ਨਹੀਂ ਹੈਗਾ। ਕਹਿੰਦਾ ਨਹੀਂ ਮੰਮੀ ਲੜਦਾ। ਉਹ ਮਾਰਦੇ ਕੁੱਟਦੇ ਸੀ, ਇਹਦੀ ਵੀਡੀਓ ਪਾ ਦਿੰਦੇ ਸੀਗੇ ਇੰਸਟਾਗ੍ਰਾਮ ਤੇ, ਲੋਕੀ ਮੈਂਸ਼ਨ ਕਰਕੇ ਇਹਨੂੰ ਭੜਕਾਉਂਦੇ ਸੀਗੇ।
ਹੂੰ ਅੱਛਾ।
ਕੀ ਭੜਕਾਉਂਦੇ ਸੀ?
ਤੇ ਉਸ ਦੀ ਆਹ ਹੀ ਕਿ ਤੇਰੀ ਵੀਡੀਓ ਪਾਈ ਆ, ਤੈਨੂੰ ਕੁੱਟਿਆ ਆ, ਬਸ ਇਸੇ ਗੱਲ ਦੇ ਵਿੱਚ ਹੀ ਪਤਾ ਨਹੀਂ ਉਹਦੇ ਦਿਮਾਗ 'ਚ ਕੀ ਚੱਲਿਆ ਕੀ ਨਹੀਂ ਚੱਲਿਆ।
ਹੂੰ
ਸਾਨੂੰ ਉਹਨੂੰ ਹੋਰ ਕੁਛ ਨਹੀਂ ਦੱਸਿਆ ਹੈਗਾ। ਬਸ ਦੋ ਤਰੀਕ ਨੂੰ ਉਹ ਘਰੋਂ ਗਿਆ ਵਾ ਤੇ ਸੱਤ ਤਰੀਕ ਨੂੰ ਉਹ ਆਇਆ, ਸੱਤ ਤਰੀਕ ਨੂੰ ਉਹ ਚਲ ਗਿਆ ਫੇਰ।
ਹੂੰ ਹੂੰ
ਮੁੜ ਕੇ ਚੌਦਾਂ ਤਰੀਕ ਨੂੰ ਆਇਆ ਤੇ ਸਾਡੇ ਘਰ ਪੰਦਰਾਂ ਤਰੀਕ ਨੂੰ, ਸੋਲਾਂ ਤਰੀਕ ਨੂੰ, ਪੰਦਰਾਂ ਤਰੀਕ ਨੂੰ ਪੁਲਿਸ ਆਈ ਆ। ਸਾਨੂੰ ਫੇਰ ਪਤਾ ਲੱਗਾ ਵੀ ਪੁਲਿਸ ਆਈ। ਅਸੀਂ ਉਹਨਾਂ ਨੂੰ ਪੁੱਛਿਆ ਕੀ ਕੀ ਕੀਤਾ ਸਾਡੇ ਬੱਚੇ ਨੇ, ਮਤਲਬ ਕਿ ਕੀ ਕ੍ਰਾਈਮ ਕੀਤਾ, ਕਾਹਤੋਂ ਅਰੈਸਟ ਕਰਨ ਲੱਗੇ? ਕਹਿੰਦੇ ਕੋਈ ਗੱਲ ਨਹੀਂ, ਬੱਚਾ ਤੁਹਾਨੂੰ ਦਵੋ ਸਾਨੂੰ। ਇਹ ਉਸ ਤੋਂ ਡਰਦਾ ਮਾਰਾ ਉਹਨਾਂ ਤੋਂ ਮਤਲਬ ਕਿ ਬਾਹਰ ਪਿੱਛੇ ਰਹਿ ਗਿਆ, ਰੁਕ ਗਿਆ। ਮੁੜ ਕੇ ਅਸੀਂ ਆਪ ਪੇਸ਼ ਕਰਾਇਆ ਸੋਲਾਂ ਤਰੀਕ ਨੂੰ।
ਹੂੰ
ਬਸ ਇੰਨਾ ਕਹਿੰਦਾ ਸੀ ਮੈਂ ਉਹਨੂੰ ਮਾਰਨਾ ਉਸ ਮੁੰਡੇ ਨੂੰ ਤੇ ਜਾਂ ਮੈਂ ਆਪ ਮਰ ਜਾਣਾ ਬਸ।
ਹੂੰ ਹੂੰ।
ਕੋਈ ਦੱਸਿਆ ਸੀ ਕਿਉਂ ਉਹਨੂੰ ਮਾਰ ਕੁੱਟ ਕੀਤੀ?
ਨਹੀਂ, ਇਹ ਨਹੀਂ ਦੱਸਿਆ ਹੈਗਾ।
ਤੇ
ਪੁਲਿਸ ਨੇ ਦੱਸਿਆ ਕੋਈ ਕਿ ਕਿਉਂ?
ਨਹੀਂ, ਇਹ ਨਹੀਂ ਦੱਸਿਆ ਹੈਗਾ। ਬਸ ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜਾ ਉਹਦੇ ਨਾਲ ਮੁੰਡਾ ਸਾਨੂੰ ਉਹ ਪੇ- ਉਹ ਦੱਸੋ ਕਿੱਥੇ ਆ।
ਹੂੰ।
ਉਹ ਮੁੰਡਾ ਹੈ ਹੀ ਨਹੀਂ ਸੀਗਾ, ਇੱਥੋਂ ਚਲ ਗਿਆ ਸੀਗਾ, ਸ- ਸਾਡੇ ਬੇਟੇ ਦੇ ਨਾਲ ਹੀ ਆਇਆ ਸੀਗਾ।
ਤੁਹਾਨੂੰ ਪਤਾ? ਹੂੰ।
ਬਸ ਮੁੜ ਕੇ ਨਹੀਂ ਸਾਨੂੰ ਪਤਾ ਕੀ ਹੋਇਆ ਕੀ ਨਹੀਂ।
ਉਹ ਮੁੰਡਾ ਆਇਆ ਸੀ ਤੁਹਾਡੇ ਨਾਲ?
ਹਾਂਜੀ, ਉਹ ਬੇਟੇ ਮੇਰੇ ਦੇ ਨਾਲ ਹੀ ਆਇਆ ਸੀ ਬਸ।
ਇੱਥੇ ਆਇਆ ਸੀਗਾ ਤੁਹਾਡੇ?
ਹਾਂਜੀ।
ਰਿਹਾ ਵੀ ਸੀਗਾ ਕਿ?
ਹਾਂਜੀ, ਇੱਕੋ ਰਾਤ ਰਿਹਾ ਸੀ ਇੱਥੇ ਤੇ ਮੁੜ ਕੇ ਚਲ ਗਿਆ। ਮੁੜ ਕੇ ਤਾਂ ਨਹੀਂ ਸਾਨੂੰ ਪਤਾ ਕੀ ਹੋਇਆ। ਮੁੜ ਕੇ ਪੁਲਿਸ ਜਦੋਂ ਆਈ ਸਾਡੇ ਘਰ, ਸਾਨੂੰ ਉਹਨਾਂ ਨੇ ਇਹ ਕਿਹਾ ਸੀ ਵੀ ਸਾਨੂੰ ਉਹ ਬ- ਮੁੰਡਾ ਦੂਸਰਾ ਚਾਹੀਦਾ ਆ।
ਤੇ ਤੁਸੀਂ ਪੁੱਛਿਆ ਸੀ ਬੇਟੇ ਨੂੰ ਕਿ ਮੁੰਡਾ ਕੌਣ ਹੈ?
ਹਾਂਜੀ, ਪੁੱਛਿਆ ਸੀਗਾ, ਕਹਿੰਦਾ ਮੰਮੀ ਇਦਾਂ ਹੀ ਆ ਮੁੰਡਾ। ਬਸ ਮੁੜ ਕੇ ਨਾਲ ਹੀ ਫਿਰ ਅਸੀਂ ਪੇਸ਼ ਕਰਾਤਾ ਸੀ। ਸਾਡੇ ਕੋਲ ਬੈਠਾ ਹੀ ਨਹੀਂ ਮੁੰਡਾ। ਬਸ ਉਹਨੇ ਇਹ ਕਿਹਾ ਸੀ ਮੈਂ ਮੁੰਡੇ ਨੂੰ ਮਾਰਨਾ ਤੇ ਜਾਂ ਮੈਂ ਆਪ ਮਰ ਜਾਣਾ ਬਸ।
ਹੂੰ ਹੂੰ
ਪਤਾ ਨਹੀਂ ਇੰਨਾ ਆ ਵੀ ਇੰਸਟਾਗ੍ਰਾਮ ਤੇ ਗੱਲ ਹੋਈ, ਉਹ ਮੁੰਡੇ ਨੇ ਕਿਤੇ ਵੀਡੀਓ ਪਾਈ ਸੀਗੀ ਕਿਸੇ ਨੇ ਤੇ ਉਹ ਵੀਡੀਓ ਵਾਇਰਲ ਹੋ ਗਈ ਤੇ ਉਹ ਮੇਰੇ ਮੁੰਡੇ ਨੂੰ ਕਹਿੰਦਾ ਵੀ ਤੈਨੂੰ ਇਹ ਕੌਣ ਮਾਰਦੇ, ਤੇਰੀ ਵੀਡੀਓ? ਕਹਿੰਦਾ ਹਾਂ ਮੰਮੀ ਮੇਰੀ ਵੀਡੀਓ ਹੈ। ਬਸ ਉਹ ਮੁੰਡਿਆਂ ਨੇ ਆਪਣੇ ਝਾਂਸੇ 'ਚ ਇਹਨੂੰ ਲੈ ਲਿਆ ਵਾ। ਪਤਾ ਨਹੀਂ ਉਹਨਾਂ ਨੇ ਕੀ ਕਿਹਾ ਕੀ ਨਹੀਂ ਕਿਹਾ।
ਹੂੰ।
ਇਸ ਤੋਂ ਵੱਧ ਸਾਨੂੰ ਕੁਝ ਨਹੀਂ ਪਤਾ।
ਅੱਛਾ, ਤੁਹਾਨੂੰ ਪਤਾ ਲੱਗਾ ਕਿ ਜਿਸ ਤਰੀਕੇ ਦੇ ਨਾਲ ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਜਿਸ ਕੇਸ ਦੇ ਵਿੱਚ ਤੁਹਾਡੇ ਬੱਚੇ ਦਾ ਨਾਮ ਮੈਂਸ਼ਨ ਕੀਤਾ ਗਿਆ, ਉਹ ਚੀਜ਼ ਪਤਾ ਹੈ ਤੁਹਾਨੂੰ ਕੁਝ?
ਨਹੀਂ, ਸਾਨੂੰ ਨਹੀਂ ਪਤਾ ਸਾਨੂੰ, ਪਰ ਪਰ ਨਹੀਂ ਸਾਨੂੰ ਇੰਨਾ ਪਤਾ ਵਾ ਸਾਡਾ ਬੱਚਾ ਇਸ ਪਾਸੇ ਨਹੀਂ ਜਾ ਸਕਦਾ। ਹੋ ਸਕਦਾ ਵੀ ਜਿੱਦਾਂ ਉਹਨਾਂ ਨੇ ਇੱਦਾਂ ਟੌਰਚਰ ਕੀਤਾ ਸਾਡੇ ਬੱਚੇ ਨੂੰ, ਹੋ ਸਕਦਾ ਬੱਚੇ ਦਾ ਦਿਮਾਗ ਜਿਹੜਾ ਸੀ ਨਾ ਬਹੁਤ ਜ਼ਿਆਦਾ ਪਰੇਸ਼ਾਨ ਸੀਗਾ।
ਹੂੰ। ਤੁਹਾਨੂੰ ਲੱਗਦਾ ਕਿ ਮਾਈਂਡ ਵਾਸ਼ ਕੀਤਾ ਗਿਆ ਉਸ ਦਾ?
ਵਰਗਲਾਇਆ ਗਿਆ ਤੁਹਾਨੂੰ ਲੱਗਦਾ ਹੈ ਉਹਨੂੰ?
ਹਾਂਜੀ, ਸਾਨੂੰ ਇਹੀ ਲੱਗਦਾ ਕਿਉਂਕਿ ਉਹ ਕਿਤੇ ਘਰੋਂ ਬਾਹਰ ਜਾਂਦਾ ਹੀ ਨਹੀਂ ਸੀ, ਘਰੇ ਹੀ ਰਹਿੰਦਾ ਸੀਗਾ।
ਹੂੰ
ਤੇ ਉਹਨਾਂ ਨੂੰ ਕਿੱਦਾਂ ਪਤਾ ਲੱਗਿਆ? ਇੰਸਟਾਗ੍ਰਾਮ ਤੋਂ ਪਤਾ ਲੱਗਿਆ?
ਹਾਂਜੀ, ਇੰਸਟਾਗ੍ਰਾਮ ਚਲਾਉਂਦਾ ਸੀ ਸਾਡਾ ਬੇਟਾ ਵੀ, ਉਹ ਮੁੰਡਾ ਵੀ ਚਲਾਉਂਦਾ ਸੀਗਾ। ਬਸ ਇੰਸਟਾਗ੍ਰਾਮ ਤੇ ਜਿੱਦਾਂ ਕਿਤੇ ਮਾਰਿਆ ਕੁੱਟਿਆ, ਪੇਪਰ ਪਾਉਣ ਜਾਂਦਾ ਸੀ, ਉਹਨੂੰ ਪੇਪਰ ਪਾਉਣ ਜਾਂਦਿਆਂ ਪਰੇਸ਼ਾਨ ਕਰਦੇ ਸੀ ਬਸ।
ਹੂੰ।
ਜਿੱਦਾਂ
ਜਦੋਂ ਤੁਹਾਡਾ ਬੇਟਾ ਬਾਹਰ ਗਿਆ ਸੀਗਾ ਤੇ ਉਦੋਂ ਤੁਸੀਂ ਪੁੱਤ ਤੋਂ ਪੁੱਛਿਆ ਨਹੀਂ ਕਿ ਤੁਸੀਂ ਤੂੰ ਕਿੱਥੇ ਗਿਆ ਤੇ ਹੁਣ ਆਇਆ ਵਾ, ਕੀ ਕਰ ਰਿਹਾ, ਇਹ ਕੁਝ ਪੁੱਛਿਆ ਨਹੀਂ ਤੁਸੀਂ ਉਸ ਤੋਂ?
ਸਾਡੇ ਕੋਲ ਬੈਠਾ ਹੀ ਨਹੀਂ, ਪੁੱਛਣ ਦਾ ਮੌਕਾ ਹੀ ਨਹੀਂ ਮਿਲਿਆ, ਸਾਡੇ ਕੋਲ ਬੈਠਾ ਹੀ ਨਹੀਂ।
ਕੁਝ ਪ੍ਰਸ਼ਾਸਨ ਨੂੰ ਅਪੀਲ ਤੁਸੀਂ ਕਰਨਾ ਚਾਹੁੰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਸਾਡੇ ਬੱਚੇ ਨੂੰ ਇਨਸਾਫ ਚਾਹੀਦਾ ਬਸ। ਜਿੰਨਾ ਬੱਚਿਆਂ ਕਰਕੇ ਸਾਡਾ ਬੇਟਾ ਇੱਦਾਂ ਆਹ ਹਾਲਤ ਸਾਡੇ ਆ ਨਾ, ਉਹ ਬੱਚਿਆਂ ਨੂੰ ਚਾਹੀਦਾ ਫੜਨਾ।
ਹੂੰ।
ਤੁਸੀਂ ਕੰਮ ਕੀ ਕਰਦੇ ਭਾਜੀ?
ਮੈਂ ਹਮੀਰਾ ਫੈਕਟਰੀ 'ਚ ਲੱਗਾ।
ਅਮੀਰਾ ਫੈਕਟਰੀ ਚ ਲੱਗੇ। ਅੱਛਾ। ਤੇ ਬੇਟਾ ਪੜ੍ਹਦਾ ਸੀਗਾ ਤੇ ਛੋਟਾ ਬੇਟਾ?
ਹਾਂਜੀ। ਛੋਟਾ ਤੇ ਛੋਟਾ ਬ੍ਰਦਰ ਹੈ।
ਅੱਛਾ, ਛੋਟਾ ਬ੍ਰਦਰ ਕੀ ਕਰਦਾ?
ਛੋਟਾ ਬ੍ਰਦਰ ਫੈਕਟਰੀ ਲੱਗਾ।
ਫੈਕਟਰੀ ਲੱਗਿਆ। ਅੱਛਾ, ਤੇ ਪਾਪਾ ਘਰੇ ਰਹਿੰਦੇ ਨੇ?
ਹਾਂਜੀ, ਪਾਪਾ ਬਿਮਾਰ ਹੀ ਹੋ ਗਏ।
ਉਹਦੇ ਵਿੱਚ ਕੀ ਹੁੰਦਾ, ਉੱਥੇ ਬੱਚਿਆਂ ਦਾ ਕੋਈ ਝਗੜਾ ਹੋ ਜਾਂਦਾ। ਉਹਦਾ ਇਸ਼ੂ ਮੈਨੂੰ ਬਹੁਤ ਗਹਿਰਾਈ ਤੱਕ ਨਹੀਂ ਪਤਾ, ਪਰ ਉਹ ਕਿਸੇ ਕਾਰਨ ਕਰਕੇ ਉਹ ਬੱਚੇ ਆਪਸ ਵਿੱਚ ਲੜਦੇ ਆ ਜੀ।
ਜੀ ਜੀ।
ਲੜਨ ਤੋਂ ਬਾਅਦ ਵਿੱਚ ਇਹ ਫਿਰ ਉਹਨਾਂ ਤੋਂ ਹਲਕਾ ਪੈ ਜਾਂਦਾ ਜਾਂ ਕਮਜ਼ੋਰ ਰਹਿ ਜਾਂਦਾ, ਉਹ ਫਿਰ ਬੱਚੇ ਇਹਨੂੰ ਕੁੱਟਦੇ ਆ ਤੇ ਕੁੱਟ ਕੇ ਤੇ ਵੀਡੀਓ ਵਾਇਰਲ ਕਰਦੇ।
ਜੀ।
ਵੀਡੀਓ ਵਾਇਰਲ ਕਰਨ ਤੋਂ ਬਾਅਦ ਵਿੱਚ ਤੇ ਫਿਰ ਅਗਲੇ ਦਿਨ ਨੈਕਸਟ ਡੇ ਨੂੰ ਫਿਰ ਮਜ਼ਾਕ ਕਰਦੇ ਆ ਵੀ ਕੱਲ੍ਹ ਦੇਖ ਲਿਆ।
ਜੀ।
ਇਸ ਤਰ੍ਹਾਂ ਇਹ ਸਿਲਸਿਲਾ ਲਗਾਤਾਰ ਹੀ ਚੱਲਦਾ ਰਹਿੰਦਾ ਜੀ।
ਜੀ।
ਇੱਥੋਂ ਤੱਕ ਕਿ ਇਹਦੇ ਪੇਪਰ ਪਾਉਣ ਦੇ ਵਿੱਚ ਵੀ ਪ੍ਰੋਬਲਮ ਇਹਨੂੰ ਆ ਰਹੀ ਹੈ।
ਜੀ।
ਪੇਪਰ ਪਾਉਣ ਦੇ ਵਿੱਚ ਇੱਕ ਹੋਰ ਕੰਮ ਹੋ ਜਾਂਦਾ ਜੀ ਕਿ ਇਹ ਕਿਸੇ ਗੱਡੀ ਵਾਲੇ ਦੀ ਹੈਲਪ ਲੈ ਲੈਂਦਾ, ਗੱਡੀ 'ਚ ਬਹਿ ਜਾਂਦਾ ਵੀ ਸ਼ਾਇਦ ਮੈਨੂੰ ਇਹ ਭਾਈ ਸਾਹਿਬ ਬਚਾ ਲੈਣਗੇ।
ਜੀ।
ਉਹ ਬੰਦੇ ਜਿਹੜੇ ਆ ਤੇ ਉਹ ਗੱਡੀ ਵਾਲੇ ਨੂੰ ਕੁੱਟ ਛੱਡਦੇ ਜੀ ਆ ਕੇ।
ਅੱਛਾ ਜੀ।
ਉਹ ਬਕਾਇਦਾ ਵਰਿਆਹਾਂ ਦੋਨਾਂ ਦਾ ਮੁੰਡਾ ਆ ਤੇ ਉਹਦਾ ਉੱਥੇ ਕੇਸ ਵੀ ਦਰਜ ਸ਼ਾਇਦ ਹੋਇਆ ਥਾਣੇ ਵਿੱਚ, ਤੇ ਉਹਦੇ ਵਿੱਚ ਸਿਰਫ ਇੰਨਾ ਹੀ ਸੀ ਵੀ ਇਹਦੇ ਨਾਲ ਇੰਨੀ ਰੰਜਿਸ਼ ਕਰਦੇ ਸੀ।
ਜੀ। ਜੀ। ਜੀ।
ਉਹ ਤੋਂ ਬਾਅਦ ਚ ਫਿਰ ਜਦੋਂ ਇਹ ਭੜਕ ਜਾਂਦਾ ਜੀ,
ਜਤਿੰਦਰ ਦੇ ਦਿਮਾਗ 'ਚ ਆ ਜਾਂਦਾ ਬਦਲਾ, ਜਾਂ ਕਹਿ ਸਕਦੇ ਬਦਲਾ ਲੈਣ ਦੀ ਜਾਂ ਜੀ।
ਹਾਂ ਇਹ ਆ ਜਾਂਦੀ ਹੈ, ਬਦਲੇ ਦੀ ਭਾਵਨਾ ਆ ਜਾਂਦੀ ਆ। ਮਾਂ ਉਹਦੀ ਅਜੇ ਛੋਟੀ ਉਮਰ ਦੇ ਵਿੱਚ ਹੀ ਆ, ਮਤਲਬ ਦੋਵੇਂ ਅੰਡਰ ਫੋਰਟੀ ਆ ਜੀ ਉਹ ਦੋਵੇਂ ਪਰਿਵਾਰ।
ਜੀ।
ਤੇ ਉਹਨਾਂ ਦੀ ਫਿਰ ਗੱਲ ਸੁਣਨ ਨੂੰ ਹਟ ਜਾਂਦਾ ਤੇ ਮੈਨੂੰ ਰੋਕਿਓ ਨਾ, ਮੈਂ ਜਾਂ ਮਰ ਜਾਣਾ ਜਾਂ ਮਾਰ ਦੇਣਾ।
ਬੱਚਾ। ਜੀ।
ਉਹ ਫਿਰ ਰਾਏ ਬਗਾਏ ਜਿੱਦਾਂ ਪਰਿਵਾਰਕ ਤੌਰ ਦੇ ਉੱਤੇ ਮੈਨੂੰ ਦੱਸਦੇ ਆ ਕਿ ਜੀ ਅੰਕਲ ਇੱਦਾਂ ਹੁੰਦੀ ਆ, ਮੈਂ ਕੋਈ ਗੱਲ ਨੂੰ ਸਮਝਾਵਾਂਗੇ, ਉਹਨੂੰ ਸਮਝਾਇਆ, ਪਰ ਨਹੀਂ, ਉਹ ਬੱਚੇ ਦੇ ਅੰਦਰ ਫਤੂੜ ਹੀ ਇੱਦਾਂ ਦਾ ਭਰ ਚੁੱਕਾ ਸੀ ਕਿ ਮੈਂ ਬਦਲਾ ਲੈਣਾ ਹੀ ਲੈਣਾ, ਬਦਲਾ ਲੈਣਾ ਹੀ ਲੈਣਾ।
ਜੀ। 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 ਉਸ ਤੋਂ ਬਾਅਦ ਫਿਰ ਉਹ ਉਹਨਾਂ ਦੇ ਟੱਚ 'ਚ ਕਿਵੇਂ ਆਇਆ? ਜਿਹੜੀ ਉਹ ਵਾਰਦਾਤ ਹੋਈ ਹੈ, ਉਹ ਵਾਰਦਾਤ ਕੀ ਹੋਈ? ਤੁਹਾਨੂੰ ਪੁਲਿਸ ਨੇ ਕੋਈ ਜਾਣਕਾਰੀ ਜਿੰਨੀ ਕੁ ਦਿੱਤੀ ਉਸ ਬਾਰੇ ਜਾਣਕਾਰੀ ਦੇ।
ਨਹੀਂ ਜੀ, ਇਹ ਰੂਟੀਨ ਦੇ ਵਿੱਚ ਸਾਡੇ ਪਿੰਡ ਵਿੱਚੋਂ ਇੱਕ ਆਵਾਜ਼ ਨਿਕਲਦੀ ਰਹਿੰਦੀ ਆ ਕਿ ਆਪਣੇ ਪਿੰਡ ਨਾ ਪ੍ਰਾਈਵੇਟ ਤੌਰ ਦੇ ਉੱਤੇ ਪੁਲਿਸ ਬਹੁਤ ਘੁੰਮਦੀ ਆ।
ਜੀ।
ਇੱਕ ਦੂਜੇ ਦੇ ਨਾਲ ਲੋਕ ਕੰਨ ਸੋਹਾਂ ਲੈਂਦੇ ਆ ਵੀ ਪੁਲਿਸ ਬਹੁਤ ਆਉਂਦੀ ਆ, ਤੇ ਅੱਧੇ ਕੁ ਲੋਕ ਇਹ ਕਹਿ ਕੇ ਇਗਨੋਰ ਕਰਨੇ ਸੀ, ਉਹ ਨਸ਼ਿਆਂ ਨੁਸ਼ਿਆਂ ਵਾਲਿਆਂ ਨੂੰ ਫੜਦੇ ਆ ਜੀ, ਉਹ ਇਦਾਂ ਆ।
ਜੀ। ਜੀ।
ਪਰ ਇਹ ਚੌਦਾਂ ਤੋਂ ਪੰਦਰਾਂ ਦੇ ਵਿੱਚ ਵਿੱਚ ਦੀਆਂ ਗੱਲਾਂ ਜੀ।
ਇਹ ਕਦੋਂ ਦੀ ਗੱਲ ਹੈ, ਕਿੰਨੇ ਦਿਨਾਂ ਦੀ ਗੱਲ ਹੈ? ਚੌਦਾਂ ਅਪ੍ਰੈਲ ਤੇ ਪੰਦਰਾਂ ਅਪ੍ਰੈਲ।
ਹਾਂਜੀ ਹਾਂਜੀ। ਤੇ ਲੋਕ ਕੰਨ ਸੋਹਾਂ ਜੀ ਇੱਕ ਦੂਜੇ ਨਾਲ ਲੈਂਦੇ ਫਿਰਦੇ ਆ ਵੀ ਯਾਰ ਬੰਦੇ ਨਜਾਇਜ਼ ਆ, ਆਪਣੇ ਪਿੰਡ ਗੱਡੀਆਂ ਲੈ ਖੜੇ ਹੁੰਦੇ ਆ, ਲੱਗਦੇ ਪੁਲਿਸ ਵਾਲੇ ਆ, ਤੇ ਹਰ ਇੱਕ ਚੀਜ਼ਾਂ ਇੱਦਾਂ ਗੱਲਾਂ ਕਰਦੇ ਜੀ ਉਹ।
ਜੀ।
ਤੇ ਲੇਕਿਨ ਪੰਦਰਾਂ ਨੂੰ ਫਿਰ ਮੈਨੂੰ ਇੱਕ ਸੁਨੇਹਾ ਆਉਂਦਾ, ਫੋਨ ਆਉਂਦਾ ਕਿ ਤੁਹਾਡੇ ਪਿੰਡ ਵਿੱਚ ਜਤਿੰਦਰ ਸਿੰਘ ਸਪੁੱਤਰ ਜਸਪਾਲ ਸਿੰਘ ਕੋਈ ਹੈ?
ਜੀ। ਜੀ। ਜੀ।
ਮੈਂ ਕਿਹਾ ਜੀ ਸਾਡੇ ਪਿੰਡ ਇਹਦੇ ਪੈਰਲਲ ਦੋ ਨਾਮ ਆ, ਸੇਮ ਐਡਰੈਸ ਆ, ਪਿੰਡ ਵੀ ਉਹੀ ਆ।
ਜੀ।
ਤੇ ਉਹ ਕਹਿੰਦੇ ਜੀ ਠਹਿਰੋ, ਅਸੀਂ ਤੁਹਾਨੂੰ ਫੋਟੋ ਭੇਜਦੇ ਹਾਂ।
ਜੀ।
ਉਹ ਫਿਰ ਫੋਟੋ ਭੇਜਦੇ ਆ, ਕਹਿੰਦੇ ਜੀ ਆਹ ਆ ਜੀ ਮੁੰਡਾ ਉਹ।
ਜੀ।
ਤੇ ਮੈਂ ਇੱਕ ਛੋਟਾ ਜਿਹਾ ਪ੍ਰਸ਼ਨ ਕਰਦਾ ਵੀ ਇਹਨੇ ਸਰ ਕੀ ਕੀਤਾ?
ਜੀ।
ਕਹਿੰਦੇ ਤੁਹਾਨੂੰ ਮਿਲ ਕੇ ਆ ਕੇ ਦੱਸਾਂਗੇ।
ਜੀ।
ਆ ਕੇ ਮਿਲਦੇ ਆ ਤੇ ਬੱਚਾ ਘਰ ਨਹੀਂ ਮਿਲਦਾ, ਤੇ ਉਹ ਬਹੁਤ ਜ਼ਿਆਦਾ ਸਖਤੀ ਦੇ ਨਾਲ ਘੁੰਮਦੀ ਆ।
ਜੀ।
ਅੱਠ ਟੀਮਾਂ ਸੀ ਸ਼ਾਇਦ, ਸਾਰੇ ਪਿੰਡ ਨੂੰ ਉਹਨਾਂ ਨੇ ਵਲਿਆ ਹੋਇਆ, ਮੋਟਰਾਂ ਤੇ ਜਾਂਦੇ, ਥਾਂ ਥਾਂ ਜਾਂਦੇ ਆ।
ਜੀ। ਜੀ।
ਤੇ ਸੋਲਾਂ ਨੂੰ ਫਿਰ ਇਹਨੂੰ ਅਸੀਂ ਪੇਸ਼ ਕਰਾ ਦਿੰਦੇ ਹਾਂ। ਜਦੋਂ ਪਰਿਵਾਰ ਨੂੰ ਬਹੁਤ ਸਖਤੀ ਨਾਲ ਕਹਿ ਕੇ ਜਾਂਦੇ ਨਾ ਵੀ ਬੱਚਾ ਪੇਸ਼ ਕਰਾਓ, ਨਹੀਂ ਤਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਲੈ ਜਾਣਾ।
ਜੀ। ਜੀ।
ਇਸ ਘਰ ਨੇ ਫਿਰ ਮੇਰੇ ਨਾਲ ਸੰਪਰਕ ਕੀਤਾ ਤੇ ਅਸੀਂ ਫਿਰ ਬੱਚਾ ਸਪੁਰਦ ਕਰਤਾ।
ਜੀ। ਤੇ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਕਿਸ ਮਾਮਲੇ 'ਚ ਇਨਵੋਲਵ ਹੋਇਆ, ਉਹ ਤੁਸੀਂ ਕਿੱਦਾਂ ਪਤਾ ਕੀਤਾ?
ਪਰ ਮੈਂ ਤਾਂ ਉਹ ਸੰਬੰਧਿਤ ਇੰਸਪੈਕਟਰ ਸਾਹਿਬ ਮੈਨੂੰ ਨੰਬਰ ਦੇ ਗਿਆ ਸੀ ਵੀ ਕੋਈ ਗੱਲਬਾਤ ਹੋਈ ਤਾਂ ਸਾਨੂੰ ਪੁੱਛ ਲਿਓ।
ਜੀ।
ਜਦੋਂ ਮੈਂ ਪੁੱਛਿਆ ਤਾਂ ਕਹਿੰਦੇ ਨਹੀਂ ਜੀ, ਵੀ ਉਹ ਉਸ ਬੱਚੇ ਨੂੰ ਆਪਣੇ ਬਟਾਲੇ ਲੈ ਗਏ ਜੀ।
ਜੀ।
ਮੈਂ ਕਿਹਾ ਸਰ ਕੋਈ ਬਟਾਲੇ ਦਾ ਨੰਬਰ ਦੇ ਦਿਓ। ਉਹਨਾਂ ਨੇ ਬਟਾਲੇ ਦਾ ਫਿਰ ਥਾਣੇ ਦਾ ਨੰਬਰ ਦਿੱਤਾ ਤੇ ਉੱਥੇ ਪੁੱਛਿਆ, ਕਹਿੰਦੇ ਜੀ ਅਜੇ ਸਾਡੇ ਨਾਲ ਗੱਲਬਾਤ ਨਾ ਕਰਿਓ, ਸਾਡੀ ਪੜਤਾਲ ਜਾਰੀ ਆ, ਉਹ ਤੋਂ ਮੈਂ ਦੱਸਾਂਗੇ।
ਜੀ। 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 ਜੀ।
ਪਰ ਉਸ ਤੋਂ ਬਾਅਦ ਵਿੱਚ ਫਿਰ ਜਦੋਂ ਪਤਾ ਲੱਗਦਾ
ਜੀ।
ਤੇ ਜਿੱਦਾਂ ਰਿਲੇਸ਼ਨ ਹੁੰਦੇ ਇੱਕ ਦੂਜੇ ਦੇ, ਕਿਸੇ ਨਾ ਕਿਸੇ ਦੇ ਰਿਸ਼ਤੇਦਾਰੀ ਕੋਈ ਹੁੰਦੀ ਹੈ ਜਾਂ ਉੱਦਾਂ, ਉਹ ਤੋਂ ਪਤਾ ਲੱਗਦਾ ਵੀ ਇਹ ਬੱਚਾ ਬਹੁਤ ਵੱਡੇ ਕਾਂਡ ਵਿੱਚ ਆ ਜਾਂਦਾ।
ਜੀ ਜੀ।
ਮੈਂ ਫਿਰ ਫੋਨ ਕਰਕੇ ਪੁੱਛਦਾ ਆ, ਉਹ ਕਹਿੰਦੇ ਜੀ ਪਲੀਜ਼ ਸਾਨੂੰ ਅਜੇ ਪੁੱਛੋ ਨਾ, ਪੜਤਾਲ ਕਰ ਲੈਣ ਦਿਓ, ਤੇ ਤੁਹਾਡਾ ਇਹ ਬੱਚਾ ਕਿਸੇ ਵੱਡੇ ਕਾਂਡ ਵਿੱਚ ਆ ਗਿਆ ਜੀ।
ਜੀ ਬਿਲਕੁਲ ਜ਼ਰੂਰੀ ਹੈ ਪਰ ਜੀ।
ਜਦੋਂ ਘਰਦਿਆਂ ਨੂੰ ਪਤਾ ਲੱਗਦਾ, ਉਹ ਹਾਲੋਂ ਬਿਹਾਲ ਹੋ ਜਾਂਦੇ ਆ, ਪਿੰਡ ਦੇ ਲੋਕ ਪਰੇਸ਼ਾਨ ਹੋ ਜਾਂਦੇ ਆ, ਹੈਰਾਨ ਹੁੰਦੇ ਆ ਵੀ ਇਹ ਗੱਲ ਇੱਥੇ ਤੱਕ ਕਿੱਦਾਂ ਪਹੁੰਚ ਗਈ।
ਜੀ।
ਜਦੋਂ ਮਿਲਿਆ ਇਹੋ ਅਚਾਨਕ ਮਿਲਿਆ ਜਾਂ ਬੱਚਾ ਕੁਛ ਛੁਪਾ ਰੱਖਦਾ, ਉਹਨਾਂ ਨੇ ਇਹੀ ਕਿਹਾ ਵੀ ਤੂੰ ਉਹੀ ਆ ਜਿਹਦੀ ਇੰਸਟਾਗ੍ਰਾਮ ਤੇ ਵੀਡੀਓ ਵਾਇਰਲ ਹੋਈ ਆ, ਤੈਨੂੰ ਤਾਂ ਕੁੱਟਦੇ ਬਹੁਤ ਆ, ਬੁਰੀ ਤਰ੍ਹਾਂ ਨੰਗਾ ਕਰ ਕਰ ਕੁੱਟਣ ਡਏ ਆ।
ਜੀ ਜੀ। ਜੀ ਜੀ।
ਉਹਨੇ ਫਿਰ ਸਾਰਾ ਕਿਤੇ ਬਖਿਆਨ, ਇਹ ਉਹਦੀ ਮਾਤਾ ਦੇ ਜ਼ਬਾਨੀ ਆ ਵੀ ਉਹਨੇ ਫਿਰ ਸਾਰੀ ਗੱਲਬਾਤ ਦੱਸਦਾ ਉਹ, ਤੇ ਬਸ ਇੱਕੋ ਹੀ ਗੱਲ ਕਹਿੰਦਾ ਸੀ ਵੀ ਮੈਂ ਉਹਨਾਂ ਤੋਂ ਬਦਲਾ ਲੈਣਾ, ਉਹਨਾਂ ਤੋਂ ਬਦਲਾ ਲੈਣਾ।
ਜੀ। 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 ਫਿਰ ਇਹਨੂੰ ਫਿਰ ਇਹ ਆਪਾਂ ਕਹਿ ਸਕਦੇ ਮਾਈਂਡ ਵਾਸ਼ ਕਰਕੇ ਇਹਨੂੰ ਆਪਣੇ ਨਾਲ ਲਾ ਲਿਆ।
ਇਹਦੇ ਬਾਰੇ ਨਹੀਂ ਮੈਂ ਕਹਿ ਸਕਦਾ ਕੁਝ ਵੀ ਵੀ ਉਹਨਾਂ ਨੇ ਕਿੱਦਾਂ ਇਹਨੂੰ ਹੈਂਡਲ ਕੀਤਾ, ਮਾਈਂਡ ਵਾਸ਼ ਕੀਤਾ ਜਾਂ ਇਹਨੂੰ ਕੋਈ ਲਾਲਚ ਦਿੱਤਾ ਹੋਊਗਾ ਵੀ ਤੇਰੇ ਉਹ ਜਿਹੜੇ ਦੁਸ਼ਮਣ ਆ ਵੀ ਉਹਨਾਂ ਤੋਂ ਅਸੀਂ ਬਦਲਾ ਲਵਾਂਗੇ, ਤੇ ਉਹ ਤੋਂ ਪਹਿਲੋਂ ਪਹਿਲੋਂ ਸ਼ਾਇਦ ਇਹ ਜਿਹੜਾ ਕੰਮ ਹੋਇਆ ਇਹਦੇ ਵਿੱਚ ਇਨਵੋਲਵ ਕਰ ਲਿਆ ਹੋਵੇ।
ਜੀ। ਜੀ।
ਪਰ ਇਹ ਬੱਚੇ ਦਾ ਪਤਾ ਨਹੀਂ ਕਿਉਂ ਇਸ ਪਾਸੇ ਨੂੰ ਜਾਣਾ ਬਣ ਗਿਆ, ਕਿਹੜੀ ਗੱਲੋਂ। ਮੁੜ ਮੁੜ ਕੇ ਪਰਿਵਾਰ ਇਹੀ ਕਹਿੰਦਾ ਵੀ ਇਹ ਘਰ ਦੇ ਵਿੱਚ ਇੱਕੋ ਰਾਗ ਲਾਪਦਾ ਰਹਿੰਦਾ ਸੀ, ਮੈਂ ਮਾਰ ਦੇਣਾ ਜਾਂ ਮਾਰ ਦੇਣਾ, ਮਰ ਜਾਣਾ ਜਾਂ ਮਾਰ ਦੇਣਾ।
ਜੀ।
ਕਪੂਰਥਲਾ ਪ੍ਰਸ਼ਾਸਨ ਨੂੰ ਕਹਿਣਾ ਚਾਹਾਂਗਾ ਕਿ ਉਹਦੀ ਪੜਤਾਲ ਕੀਤੀ ਜਾਵੇ ਕਿ ਉਹ ਲੋਕ ਕੌਣ ਸਨ ਜਿਨ੍ਹਾਂ ਨੇ ਇਹਨੂੰ ਇੰਨਾ ਧੱਕਾ ਦੇ ਕੇ ਇੱਥੇ ਤੱਕ ਪਹੁੰਚਾਇਆ, ਕਿਸ ਦੀ ਵਜ੍ਹਾ ਦੇ ਨਾਲ ਉਹ ਬੱਚਾ ਇੱਥੋਂ ਤੱਕ ਗਿਆ।
ਜੀ। ਜੀ।
ਇੱਕ ਸਧਾਰਨ ਪਰਿਵਾਰ ਦਾ ਬੱਚਾ, ਕਮਾ ਕੇ ਖਾਣ ਵਾਲਾ, ਪਿਤਾ ਜੀ ਉਹਦੇ ਅੱਠ ਅੱਠ ਘੰਟੇ ਦੀ ਜਗ੍ਹਾ ਸੋਲਾਂ ਘੰਟੇ ਮਿੱਲ 'ਚ ਕੰਮ ਕਰਕੇ ਆਉਂਦੇ ਆ, ਮਾਂ ਹਾਊਸ ਵਾਈਫ ਆ, ਪਿਤਾ ਜੀ ਉਹਨਾਂ ਦੇ ਦਾਦਾ ਜੀ ਮੰਜੇ ਤੇ ਪਏ ਆ।
ਜੀ। ਜੀ। ਜੀ।
ਉਹਦਾ ਮੈਂ ਇਹ ਕਹਿੰਦਾ ਹੁਣ ਜੇ ਅਸੀਂ ਸੰਪਰਕ ਪੁਲਿਸ ਨਾਲ ਕਰਾਂਗੇ ਤਾਂ ਉਹਨਾਂ ਨੇ ਕਹਿਣਾ ਜੀ ਤੁਸੀਂ ਲਿਖ ਕੇ ਦਿਓ।
ਜੀ।
ਜਦੋਂ ਲਿਖ ਕੇ ਦੇਵਾਂਗੇ, ਜਿਹੜੇ ਸਾਡੇ ਬੱਚੇ ਨੂੰ ਕੁੱਟਦੇ ਰਹੇ ਆ ਉਹ ਆ ਕੇ ਇਹਨਾਂ ਨੂੰ ਵੀ ਕੁਝ ਕਰ ਜਾਣਗੇ।
ਜੀ। ਜੀ ਬਿਲਕੁਲ।
ਇਹ ਮੈਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਕੇ ਕਹਿੰਦਾ ਕਿ ਪ੍ਰਸ਼ਾਸਨ ਆਪਣੀ ਪੱਧਰ ਦੇ ਉੱਤੇ ਹੀ ਇਹ ਪ੍ਰੂਫ ਲੈ ਕੇ ਵੀਡੀਓ ਦੇ ਉਹਨਾਂ ਦੇ ਉੱਤੇ ਐਕਸ਼ਨ ਲਵੇ ਜੀ, ਕਿ ਉਸ ਬੱਚੇ ਨੂੰ ਇਹ ਭਟਕਦੀ ਹੋਈ ਅੱਗ ਦੇ ਵਿੱਚ ਧੱਕਣ ਵਾਲੇ ਇਹ ਲੋਕ ਆ।